ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੇ ਵਾਲ ਆਪਾਂ ਸਲਵਾਰ ਦੇ ਪਾਉਣੇ, ਇਸ ਤਰ੍ਹਾਂ ਮਿਣ ਲੈਣੇ ਇੱਕ ਵਾਰ, ਅਤੇ ਇਹਦੀ ਆਪਾਂ ਅੱਜ ਬੈਲਟ ਜੜਨੀ ਦੱਸਾਂਗੇ ਤੁਹਾਨੂੰ ਵੀ ਕਿਸ ਤਰੀਕੇ ਨਾਲ ਆਪਾਂ ਅੰਡਰਗਰਾਊਂਡ ਵਾਲ ਕਰ ਲੈਂਦੇ ਹਾਂ। ਅਤੇ ਇਹ ਆਪਾਂ ਇੱਦਾਂ ਆਪਾਂ ਇਸ ਨੂੰ ਤਿਆਰ ਕਰ ਲੈਣਾ, ਚਾਰ ਚਾਰ ਉਂਗਲਾਂ ਸਾਈਡਾਂ 'ਤੇ ਛੱਡ ਕੇ ਆਪਾਂ ਸਾਰੇ ਵਾਲ ਪਾਉਣੇ ਆ। ਅਤੇ ਵਾਲ ਇੱਕ ਵਾਰ ਚੈੱਕ ਕਰ ਲੈਣੇ ਨੀਚੇ ਤੋਂ, ਆਪਣਾ ਕੋਈ ਉੱਪਰ ਨੀਚੇ ਨਾ ਹੋਵੇ। ਅਤੇ ਇਹ ਆਪਣੇ ਵਾਲ ਸਾਰੇ ਸਹੀ ਤਰੀਕੇ ਨਾਲ ਪੈ ਗਏ ਆ। ਹੁਣ ਆਪਾਂ ਨੇ ਬੈਲਟ ਜੜਨੀ ਹੈ। ਬੈਲਟ ਆਪਾਂ ਇਹਦੀ ਅੰਡਰਗਰਾਊਂਡ ਵਾਲ ਕਰਾਂਗੇ, ਫਿਰ ਆਪਾਂ ਨੂੰ ਕੋਈ ਵੀ ਸਿਉਣ ਇੰਟਰਲੋਕ ਨਹੀਂ ਕਰਨੀ ਪੈਣੀ। ਆਪਣੇ ਵਾਲ ਜਿਹੜੇ ਆ ਬੈਲਟ ਦੇ ਅਤੇ ਲਾਈਨਿੰਗ ਦੇ ਅਤੇ ਕੱਪੜੇ ਦੇ ਵਿਚਕਾਰ ਕਰਨੇ ਆਪਾਂ ਨੇ, ਉੱਦਾਂ ਸਿਲਾਈ ਕਰਨੀ ਹੈ ਇਹ। ਇਸੇ ਤਰੀਕੇ ਨਾਲ ਆਪਾਂ ਦੋਨਾਂ ਸਾਈਡਾਂ ਤੋਂ ਇਹਦੀ ਸਿਲਾਈ ਮਾਰ ਲੈਣੀ ਹੈ। ਮੂਹਰੇ ਚਿੜੀ ਜਿੱਦਾਂ ਆਪਾਂ ਥੋੜ੍ਹਾ ਜਿਹਾ ਛੱਡ ਲੈਣਾ। ਹਾਂਜੀ, ਇਹ ਲਾਈਨਿੰਗ ਹੈ, ਲਾਈਨਿੰਗ 'ਤੇ ਆਪਾਂ ਇਸੇ ਤਰ੍ਹਾਂ ਸਿਲਾਈ ਲਾ ਲੈਣੀ ਹੈ। ਅਤੇ ਇਹਦੇ ਵੀ ਆਪਾਂ ਇੱਧਰਲੀ ਸਾਈਡ ਥੋੜ੍ਹਾ ਜਿਹਾ ਇੱਥੋਂ ਚਿੜੀ ਜੋਗਾ ਛੱਡ ਕੇ ਇਸੇ ਤਰ੍ਹਾਂ ਇੱਥੋਂ ਛੱਡ ਦੇਣਾ। ਅਤੇ ਆਪਾਂ ਅਲੱਗ ਹੀ ਲਾਈਨਿੰਗ ਅਤੇ ਅਲੱਗ ਹੀ ਜਿਹੜਾ ਕੱਪੜਾ ਉੱਤੇ ਸਿਲਾਈ ਲਾਈ ਹੈ। ਹੁਣ ਆਪਾਂ ਜਿਹੜਾ ਸਿੱਧਾ ਪਾਸਾ ਆਪਣਾ ਸਲਵਾਰ ਦਾ ਕੱਪੜੇ ਵਾਲਾ ਪਾਸਾ, ਉੱਧਰ ਆਪਾਂ ਕੱਪੜਾ ਰੱਖਾਂਗੇ, ਦੂਸਰੀ ਸਾਈਡ ਆਪਾਂ ਲਾਈਨਿੰਗ ਦੀ ਸਾਈਡ ਲਾਈਨਿੰਗ ਰੱਖਾਂਗੇ। ਆਪਾਂ ਦੋਨੇ ਇੱਕੇ ਸਾਈਡ ਨਹੀਂ ਰੱਖਣੇ, ਇੱਕ ਉੱਧਰਲੀ ਸਾਈਡ ਰੱਖਾਂਗੇ ਅਤੇ ਇੱਕ ਆਪਾਂ ਲਾਈਨਿੰਗ ਵਾਲੀ ਸਾਈਡ ਲਾਈਨਿੰਗ ਰੱਖਾਂਗੇ, ਦੂਸਰੀ ਸਾਈਡ ਆਪਾਂ ਦੂਜਾ ਕੱਪੜਾ ਰੱਖਣਾ। ਹੁਣ ਆਪਾਂ ਇਹਨਾਂ ਜਿੱਥੇ ਆਪਣੇ ਪਿਛਲੇ ਵਾਲ ਆ ਉੱਥੋਂ ਸ਼ੁਰੂ ਕਰਾਂਗੇ। ਆਪਾਂ ਦੋਨੇ ਵਿਚਾਲੜੀ ਸਿਉਣ ਜਿਹੜੀ ਪਿਛਲੀ ਸਿਉਣ ਦੇ ਬਰਾਬਰ ਰੱਖ ਕੇ ਇਸ ਤਰ੍ਹਾਂ, ਅਤੇ ਆਪਾਂ ਇੱਥੋਂ ਸਿਲਾਈ ਲਾਉਣੀ ਆ। ਹੁਣ ਆਪਣਾ ਜਿਹੜਾ ਕੱਪੜਾ ਉਰਲੀ ਸਾਈਡ ਹੈ ਬੈਲਟ ਵਾਲਾ, ਅਤੇ ਇਹਦਾ ਜਿਹੜੀ ਲਾਈਨਿੰਗ ਵਾਲਾ ਅਤੇ ਉਹ ਲਾਈਨਿੰਗ ਜਿਹੜੀ ਦੂਸਰੀ ਸਾਈਡ ਹੈ, ਉੱਧਰ ਹੀ ਆਪਣਾ ਲਾਈਨਿੰਗ ਦੀ ਬੈਲਟ ਹੈ। ਅਤੇ ਇਹ ਆਪਾਂ ਇੱਦਾਂ ਵੀ ਲਗਾ ਸਕਦੇ ਹਾਂ, ਅਤੇ ਜੇਕਰ ਆਪਾਂ ਪਹਿਲੀ ਵਾਰ ਜਿਵੇਂ ਸ਼ੁਰੂ 'ਚ ਇਹ ਲਗਾਉਣੀ ਹੈ ਤਾਂ ਆਪਾਂ ਕੱਪੜਾ ਪਹਿਲਾਂ ਇਕੱਲਾ ਅਟੈਚ ਕਰਕੇ ਲਾਈਨਿੰਗ ਬਾਅਦ ਵਿੱਚ ਅਟੈਚ ਕਰ ਸਕਦੇ ਹਾਂ ਪਰਲੀ ਸਾਈਡ। ਅਤੇ ਜੇ ਇਕੱਠੇ ਆਪਾਂ ਸੈੱਟ ਰੱਖ ਸਕਦੇ ਹਾਂ ਤਾਂ ਆਪਾਂ ਇੱਦਾਂ ਇਕੱਠਿਆਂ ਨੂੰ ਰੱਖ ਕੇ ਹੀ ਸਾਰੇ ਨੂੰ ਸਿਲਾਈ ਲਾ। ਹੁਣ ਆਪਾਂ ਜਿਹੜੇ ਹੈਗੇ ਵਾਲ ਆਪਣੇ, ਉਹ ਵੀ ਆਪਾਂ ਇੱਕ ਵਾਰ ਦੇਖਣਾ ਵੀ ਜਿਹੜੀ ਆਪਣੀ ਫਰੰਟ ਜਿਹੜੇ ਉੱਪਰ ਬਰਾਬਰ ਆਉਣਾ ਚਾਹੀਦਾ ਝੋਲੀਆਂ ਦੀਆਂ ਸਿਉਣਾ, ਅਤੇ ਇੱਧਰ ਆਪਣੀ ਬੈਲਟ ਦੀ ਸਿਲਾਈ ਜਿਹੜੀ ਹੈ ਇਹ ਆਪਣੀ ਬਰਾਬਰ ਆਉਣੀ ਚਾਹੀਦੀ ਹੈ ਇਹ ਫਰੰਟ 'ਤੇ। ਇਸ ਤਰੀਕੇ ਆਪਾਂ ਇਹਨੂੰ ਸੈੱਟ ਕਰਕੇ ਸਾਰੇ ਨੂੰ ਲਗਾਉਣਾ। ਹੁਣ ਆਪਾਂ ਇਹਨੂੰ ਇੱਦਾਂ ਹੀ ਦੂਸਰੀ ਸਾਈਡ ਵੀ ਆਪਣਾ ਕੋਈ ਵੀ ਜਿਵੇਂ ਵਾਲ ਕੋਈ ਵਾਧਾ ਘਾਟਾ ਆਪਾਂ ਪਹਿਲਾਂ ਚੈੱਕ ਕਰ ਲੈਣਾ, ਇੱਥੋਂ ਤੱਕ ਰੱਖ ਕੇ ਪਿਛਲਾ ਆਪਾਂ ਫੜ ਕੇ ਕੱਪੜੇ ਨੂੰ ਅਤੇ ਉਹ ਸੈੱਟ ਕਰਕੇ ਰੱਖ ਲੈਣਾ ਵੀ ਜੇ ਕੋਈ ਥੋੜ੍ਹਾ ਬਹੁਤ ਵਲ ਦਾ ਹੋਇਆ ਤਾਂ ਇੱਥੇ ਆਪਾਂ ਇਸ ਤਰ੍ਹਾਂ ਪਾ ਸਕਦੇ ਹਾਂ। ਅਤੇ ਜੇਕਰ ਆਪਣੀ ਪੂਰੀ ਆ ਰਹੀ ਬੈਲਟ ਫਿਰ ਠੀਕ ਹੈ, ਫਿਰ ਇਸ ਤਰੀਕੇ ਨਾਲ ਆਪਾਂ ਇਹਨੂੰ ਆਪਾਂ ਇੱਥੋਂ ਤੱਕ ਸਿਲਾਈ ਲਾਵਾਂਗੇ ਅਤੇ ਇੱਥੋਂ ਆਪਾਂ ਇੱਦਾਂ ਵਲ ਬਣਾ ਸਕਦੇ ਹਾਂ। ਜੇਕਰ ਆਪਣਾ ਕੱਪੜਾ ਥੋੜ੍ਹਾ ਘਣਾ ਵੱਧ ਜਾਂਦਾ ਕਈ ਵਾਰ ਆਪਾਂ ਬੈਲਟ ਜੜਦਿਆਂ ਤੋਂ, ਤੇ ਇਹ ਆਪਣੀਆਂ ਸਿਉਣਾ ਜਿਹੜੀਆਂ ਝੋਲੀ ਵਾਲੀਆਂ ਉਹ ਆਪਣੀਆਂ ਬਰਾਬਰ ਆਉਣੀਆਂ ਚਾਹੀਦੀਆਂ। ਤੇ ਲਾਈਨ ਜਿਹੜਾ ਆਪਣਾ ਬੈਲਟ ਦਾ ਕੱਪੜਾ ਉਹ ਆਪਣਾ ਉੱਪਰਲੀ ਸਾਈਡ ਕੱਪੜੇ ਬੰਨੀ ਰੱਖਣਾ, ਬਸ ਇਹ ਧਿਆਨ ਰੱਖਣਾ। ਜਿਹੜੇ ਲਾਈਨਿੰਗ ਵਾਲਾ ਲਾਈਨਿੰਗ ਵਾਲੀ ਸਾਈਡ ਰੱਖ ਕੇ ਤੇ ਇਸ ਤਰੀਕੇ ਨਾਲ ਆਪਾਂ ਇਹ ਜੜਨੀ ਹੈ। ਹੁਣ ਆਪਣੀ ਬੈਲਟ ਬਸ ਜੜ ਕੇ ਰੈਡੀ ਹੈ। ਇਹ ਦੇਖ ਸਕਦੇ ਤੁਸੀਂ, ਇਹ ਆਪਾਂ ਸਿਲਾਈ ਲਗਾ ਲਈ ਹੈ। ਹੁਣ ਆ ਦੇਖ ਸਕਦੇ ਆ ਵਿਚਾਲੇ ਆ ਗਈ ਸਿਲਾਈ, ਇਹ ਆਪਣੀ ਲਾਈਨਿੰਗ ਵਾਲਾ ਸਾਈਡ ਆ ਗਈ ਤੇ ਆ ਦੂਸਰੀ ਸਾਈਡ ਆ। ਜਿਹੜੇ ਵਾਲ ਆਪਣੇ ਸਾਰੇ ਵਿੱਚ ਹੋ ਗਏ ਇਹਦੇ, ਇੱਧਰਲੀ ਸਾਈਡ ਵੀ ਨਹੀਂ ਦਿਖ ਰਹੇ, ਉੱਧਰਲੀ ਸਾਈਡ ਵੀ ਨਹੀਂ। ਜਿਹੜੀ ਹੁਣ ਆਪਣੀ ਬੈਕ ਸਾਈਡ ਆ ਸਿਲਾਈ ਆ, ਇਹਨਾਂ ਦੋਨਾਂ ਨੂੰ ਫੜ ਕੇ ਸਿਲਾਈ ਨੂੰ ਉੱਪਰ ਦੀ ਆਪਾਂ ਲਾ ਦੇਣਾ, ਕਿਉਂਕਿ ਕੱਪੜਾ ਫਿਰ ਇੱਧਰ ਉੱਧਰ ਹਿਲਦਾ ਨੀਗਾ ਤੇ ਆਪਣੀ ਸਿਲਾਈ ਇਹ ਨਾਲ ਅਟੈਚ ਹੋ ਜੂਗੀ ਆਪਣੀ ਲਾਈਨਿੰਗ ਜਿਹੜੀ ਬੈਲਟ ਦੀ। ਤੇ ਇਸੇ ਤਰ੍ਹਾਂ ਹੀ ਆਪਾਂ ਚਿੜੀ ਵਾਲੇ ਪਾਸੇ ਵੀ ਕੱਪੜਾ ਜਿਹੜਾ ਛੱਡਿਆ ਹੋਇਆ ਦੋਨਾਂ ਨੂੰ ਰੱਖ ਕੇ ਇਸ ਤਰ੍ਹਾਂ, ਤੇ ਉਹਦੀ ਵੀ ਆਪਾਂ ਦੋ ਨੀਚੇ ਵਾਲੀ ਸਿਲਾਈ ਜਿਹੜੀ ਆਪਾਂ ਉਹ ਬਰਾਬਰ ਕਰਾ ਕੇ ਪਹਿਲਾਂ ਆਪਾਂ ਚਿੜੀ ਬਣਾ ਲਾਂਗੇ। ਹੁਣ ਆਪਾਂ ਇਹ ਚਿੜੀ ਬਣਾ ਕੇ ਹੁਣ ਆਪਾਂ ਉੱਪਰ ਦੀ ਇਹਦੀ ਸਿਲਾਈ ਵੀ ਦੋਨਾਂ ਦੀ, ਤੇ ਹੁਣ ਆਪਾਂ ਨੇ ਇਹਦਾ ਨੇਫਾ ਮੋੜਨਾ। ਇਹਦੀ ਆਪਾਂ ਇੱਕ ਸਿਲਾਈ ਲਾਉਣੀ ਹੁੰਦੀ ਹੈ ਲਾਈਨਿੰਗ ਤੇ ਕੱਪੜੇ ਦੇ ਵਿਚਕਾਰ, ਜਿੱਥੋਂ ਆਪਾਂ ਨੇਫਾ ਫੋਲਡ ਕਰਦੇ ਨਾ ਉਹਦੇ ਉੱਪਰ ਲਗਾਉਣੀ ਹੈ। ਇਹ ਵਿੱਚ ਸਕਿਪ ਹੋ ਗਈ ਹੈ ਤੁਹਾਡੇ ਕੋਲ, ਮਤਲਬ ਵੀਡੀਓ ਬਣੀ ਨਹੀਂ। ਤੇ ਇਸੇ ਤਰ੍ਹਾਂ ਆਪਾਂ ਇਸ ਨੂੰ ਨੇਫ ਫੋਲਡ ਕਰਕੇ ਸਲਵਾਰ ਰੈਡੀ ਕਰ ਦੇਣੀ ਹੈ।
ਹਾਂਜੀ, ਹੁਣ ਆਪਣੀ ਸਲਵਾਰ ਬਣ ਕੇ ਰੈਡੀ ਹੈ ਤੇ ਆਪਾਂ ਇਸ ਤਰੀਕੇ ਨਾਲ ਇਹਦੇ ਵਲ ਪਾਏ ਆ, ਬੈਲਟ ਲਗਾਈ ਆਪਾਂ। ਆ ਵੀ ਆਪਣੇ ਜਿਹੜੇ ਆ ਵਾਲ ਆ ਇਹ ਆਪਣੇ ਵਿੱਚ ਅੰਡਰਗਰਾਊਂਡ ਹੋ ਗਏ ਆ ਲਾਈਨਿੰਗ ਦੇ ਤੇ ਇਹਦੇ ਵਿੱਚ ਆ ਗਏ ਆ। ਇਹ ਦੇਖ ਸਕਦੇ ਤੁਸੀਂ। ਆਪਾਂ ਇਸ ਤਰ੍ਹਾਂ ਲਾਈਨਿੰਗ ਦੇ ਬਾਅਦ ਚ ਆਹ ਸਿਉਣ ਆਪਾਂ ਨੱਪਤੀ ਹੈ, ਇੱਦਾਂ ਆਪਾਂ ਇਹ ਲਾਉਣੀ ਹੈ। ਤੇ ਆਪਾਂ ਨੂੰ ਹੁਣ ਕੋਈ ਵੀ ਸਿਉਣ ਇਹਦੀ ਇੰਟਰਲੋਕ ਨਹੀਂ ਕਰਨੀ ਪੈਣੀ, ਸਾਰੀਆਂ ਸਿਉਣਾਂ ਇਹਦੀਆਂ ਅੰਡਰਗਰਾਊਂਡ ਹੀ ਹੋ ਗਈਆਂ, ਨਾ ਵਾਲਾਂ ਵਾਲੀ ਸਿਉਣ ਬਾਹਰ ਹੈ ਨਾ ਕੋਈ ਹੋਰ ਹੈ। ਤੇ ਇੱਕ ਚੀਜ਼ ਆਪਾਂ ਜ਼ਰੂਰ ਇਹ ਧਿਆਨ ਰੱਖਣਾ, ਜਿਹੜੀ ਲਾਈਨਿੰਗ ਵਾਲੀ ਸਲਵਾਰ ਹੈ ਉਹ ਜਦੋਂ ਨੇਫਾ ਲੇੜਨ ਤੋਂ ਪਹਿਲਾਂ ਆਪਾਂ ਨੇ ਇੱਕ ਆਹ ਸਿਉਣ ਲਾਈਨਿੰਗ ਤੇ ਕੱਪੜੇ ਦੀ ਦੋਨਾਂ ਦੀ ਲਾ ਲੈਣੀ ਹੈ ਤੇ ਉਦੋਂ ਬਾਅਦ ਆਪਾਂ ਨੇਫਾ ਮੋੜਨਾ, ਜਿਹੜੀ ਲਾਈਨਿੰਗ ਆਪਣੀ ਉੱਪਰ ਅਟੈਚ ਹੋ ਜੇ ਇਹਦੇ। ਤੇ ਇਹ ਨਾ ਹੋਵੇ ਵੀ ਆਪਣੀ ਲਾਈਨਿੰਗ ਜਿਹੜੀ ਥੱਲੇ ਨੂੰ ਡਿੱਗੇ, ਜਦੋਂ ਆਪਾਂ ਨਾਲਾਂ ਪਾਉਣੇ ਆ ਤੇ ਉਦੋਂ ਇਹ ਪ੍ਰੋਬਲਮ ਆਉਂਦੀ ਹੈ ਕਿ ਲਾਈਨਿੰਗ ਵਿੱਚ ਇਕੱਠੀ ਹੋ ਜਾਂਦੀ ਹੈ। ਜੇ ਆਪਾਂ ਆਹ ਵਾਲੀ ਸੀਨ ਲਾਵਾਂਗੇ ਨਾ, ਫਿਰ ਆਪਣੀ ਲਾਈਨਿੰਗ ਵਿੱਚ ਇਕੱਠੀ ਨਹੀਂ ਹੋਊਗੀ। ਤੇ ਇਸ ਤਰ੍ਹਾਂ ਤਰੀਕੇ ਨਾਲ ਆਪਾਂ ਅੰਡਰਗਰਾਊਂਡ ਵਾਲਾ ਤੇ ਬੈਲਟ ਲਾ ਸਕਦੇ ਹਾਂ।
ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।